ਜਾਂਦਾ ਨਾ, ਤੇ ਜਦੋਂ ਚਿੱਠੀ ਰੂਪਾ ਬਾਈ ਨੂੰ ਦਿੱਤੀ, ਰਾਜੇ ਨੇ ਵੇਖਿਆ ਵੀ ਇਹ ਕਿਵੇਂ ਆਇਆ ਫਿਰਦਾ, ਇੰਨੇ ਚਿਰ ਦਾ ਇਹਨੂੰ ਘਰੋਂ ਕੱਢਿਆ ਸੀ ਆਪਣੇ, ਫਿਰ ਕੀ ਲੈਣ ਆਇਆ ਇਹ? ਉਹ ਕਹਿੰਦਾ ਚੱਲ ਇੱਥੇ ਕੀ ਲੈਣ ਆਇਆ? ਕਹਿੰਦਾ ਮਹਾਰਾਜ ਉਹ ਗੁਰੂ ਜੀ ਆਏ ਐ, ਉਹਨਾਂ ਨੇ ਚਿੱਠੀਆਂ ਭੇਜੀਆਂ ਵੀ ਇੱਕ ਰੂਪਾ ਬਾਈ ਨੂੰ ਵੀ ਚਿੱਠੀ ਦੇ ਕੇ ਆਈਂ, ਉਹਨੂੰ ਵੀ ਕਿਹਾ ਆਈਂ ਵੀ ਸਤਸੰਗ ਦੇ ਵਿੱਚ ਜ਼ਰੂਰ ਆਉਣਾ ਹੈ। ਤਾਂ ਜਦੋਂ ਕਿਹਾ ਨਾ ਇਹ ਸਤਸੰਗ ਦਾ, ਕਹਿੰਦਾ ਤੁਹਾਡੇ ਨਾਲ ਸਾਡਾ ਕੋਈ ਵਾਸਤਾ ਨਹੀਂ, ਤੂੰ ਮੇਰੇ ਘਰੋਂ ਨਿਕਲ ਜਾ। ਆ ਚਿੱਠੀਆਂ ਪਾੜ ਕੇ ਸਿੱਟਤੀਆਂ। ਰੂਪਾ ਬਾਈ ਨੂੰ ਅੰਦਰ ਮਹਿਲਾਂ ਦੇ ਵਿੱਚ ਜਿੰਦੇ ਥੱਲੇ ਕਰਤੀ, ਜਿੱਥੇ 5 ਸਿਪਾਹੀ ਖਲਿਆਰਨੇ ਸੀ 10 ਖਲਿਆਰਤੇ। ਕਹਿੰਦਾ ਇਹਨੂੰ ਬਾਹਰ ਨਾ ਜਾਣ ਦਿਓ, ਇਹ ਜ਼ਰੂਰ ਜਾਊਗੀ ਨਹੀਂ ਤਾਂ ਸਤਸੰਗ ਦੇ ਵਿੱਚ। ਜਦੋਂ ਪਹਿਰੇਦਾਰ ਸਿਪਾਹੀ ਉੱਥੇ 8 ਦੀ ਥਾਂ 15 ਲਾਤੇ ਨਾ ਵੀ ਨਿਗਾਹ ਰੱਖਣੀ ਹੈ, ਤੇ ਰਾਤ ਨੂੰ ਫਿਰ ਰੂਪਾ ਬਾਈ ਅੰਦਰ ਮਹਿਲਾਂ ਦੇ ਵਿੱਚ ਬੈਠੀ ਉਹ ਗੁਰੂ ਨੂੰ ਅਰਦਾਸਾਂ ਕਰਦੀ ਹੈ, ਕਹਿੰਦੀ ਗੁਰੂ ਉਹ ਕਾਹਦਾ ਤੂੰ ਇਹਨਾਂ ਪਾਪੀਆਂ ਦੇ ਵਿਆਹ ਦਾ ਮੈਨੂੰ, ਇਹ ਤਾਂ ਤੇਰੀ ਸਤਸੰਗ ਦੇ ਵਿੱਚ ਵੀ ਨਹੀਂ ਆਉਣ ਦਿੰਦੇ। ਜਦੋਂ ਇੰਨੀ ਗੱਲ ਤਾਨਾ ਮਿਹਣਾ ਮਾਰਦੀ ਹੈ ਤਾਂ ਗੁਰੂ ਉੱਥੇ ਹਾਜ਼ਰ ਹੁੰਦੇ ਆ, ਤੇ ਜਿੰਨੇ ਪਹਿਰੇਦਾਰ ਖੜੇ ਹੁੰਦੇ ਆ ਸਾਰੇ ਸਮਾ ਦਿੰਦਾ ਸਤਿਗੁਰ, ਸਾਰੇ ਸਮਾ ਦਿੰਦਾ ਨਾ। ਰੂਪਾ ਬਾਈ ਮਹਿਲਾਂ ਦੇ ਵਿੱਚੋਂ ਬਾਹਰ ਆ ਕੇ ਸਤਸੰਗ ਦੇ ਵਿੱਚ ਆ ਜਾਂਦੀ ਹੈ। ਸਤਸੰਗ ਸਾਰੀ ਰਾਤ ਚੱਲਦੀ ਹੈ, ਤੇ ਜਦੋਂ ਸਵੇਰੇ ਸਮਾਪਤੀ ਦਾ ਸਮਾਂ ਹੁੰਦਾ ਨਾ, ਤਾਂ ਕਹਿੰਦੇ ਰੂਪਾ ਬਾਈ ਪ੍ਰਸ਼ਾਦ ਵੰਡਣ ਲੱਗ ਜਾਂਦੀ ਹੈ। ਰਾਜਾ ਮਾਲਦੇ ਦਾ ਤੇ ਵਜ਼ੀਰ ਕਹਿੰਦੇ ਮਗਰ ਹੀ ਆ ਜਾਂਦੇ ਆ ਅੱਧੀ ਕੁ ਰਾਤ ਨੂੰ। ਉਹਨਾਂ ਦੇ ਪਤਾ ਹੁੰਦਾ ਉਹਨਾਂ ਨੂੰ ਵੀ ਸਤਸੰਗ ਦੇ ਵਿੱਚ ਗਈ ਹੈ। ਜਦੋਂ ਦੇਖਿਆ ਵੀ ਜਿੰਦੇ ਖੁੱਲੇ ਪਏ ਆ, ਸਿਪਾਹੀ ਸਾਰੇ ਸੁੱਤੇ ਪਏ ਆ, ਉਹਨੂੰ ਪਤਾ ਸੀ ਵੀ ਉੱਥੇ ਹੀ ਗਈ ਹੈ। ਮਗਰ ਆ ਕੇ ਪਿੱਛੇ ਜੇ ਹੋ ਕੇ ਬਹਿ ਜਾਂਦੇ ਆ। ਜਦੋਂ ਰੂਪਾ ਬਾਈ ਵੰਡਦੀ ਆ ਨਾ ਪ੍ਰਸ਼ਾਦ, ਤੇ ਰਾਜੇ ਨੂੰ ਪਤਾ ਲੱਗਦਾ ਵੀ ਇਹ ਹੁਣ ਆਪਣੇ ਕੋਲੇ ਆਊਗੀ, ਆਪਾਂ ਫੜੇ ਜਾਵਾਂਗੇ। ਰੂਪਾ ਬਾਈ ਦੀ ਇੱਕ ਚੱਕਦਾ ਜੁੱਤੀ ਤੇ ਘਰ ਦੇ ਵਿੱਚ ਚਲਿਆ ਆਉਂਦਾ, ਮਹਿਲਾਂ ਦੇ ਵਿੱਚ ਆ ਕੇ ਰੱਖ ਦਿੰਦਾ ਹੈ। ਉਧਰ ਰੂਪਾ ਬਾਈ ਪ੍ਰਸ਼ਾਦ ਵੰਡ ਕੇ ਜਦੋਂ ਗੁਰੂ ਜੀ ਤੋਂ ਲੈ ਕੇ ਆ ਗਿਆ ਵਾਪਸ ਰਵਾਨਗੀ ਪਾਉਂਦੀ ਆ ਨਾ, ਤਾਂ ਰੂਪਾ ਬਾਈ ਕਹਿੰਦੀ ਮਹਾਰਾਜ ਮੇਰੀ ਤਾਂ ਜੁੱਤੀ ਲੈ ਗਿਆ ਕੋਈ ਚੱਕ ਕੇ, ਮੈਂ ਤਾਂ ਪਹਿਲੇ ਹੀ ਚੋਰ ਨੂੰ ਆਈ ਸੀ ਘਰੇ, ਰਾਜਾ ਪਤਾ ਨਹੀਂ ਮੇਰਾ ਕੀ ਹਾਲ ਕਰੂਗਾ ਅੱਜ, ਤੁਸੀਂ ਕਿਰਪਾ ਕਰੋ ਮਹਾਰਾਜ। ਤਾਂ ਰੂਪਾ ਬਾਈ ਦੇ ਕਹਿੰਦੇ ਗੁਰੂ ਮਹਾਰਾਜ ਨੇ ਐਸੀ ਕਿਰਪਾ, ਉਹ ਘਰੋਂ ਜੁੱਤੀ ਚੱਕ ਕੇ ਰੂਪਾ ਬਾਈ ਦੇ ਪੈਰਾਂ ਦੇ ਵਿੱਚ ਪਾਈ ਹੁਕਮ ਗੁਰੂ ਨੇ। ਤੇ ਜਦੋਂ ਜੁੱਤੀ ਪੈਰਾਂ ਦੇ ਵਿੱਚ ਪਾਈ, ਉੱਥੇ ਲੱਕੜ ਦਾ ਕਲਪੂਤ ਰੱਖਤਾ। ਅੱਗੇ ਮਾਲਦੇ ਦਾ ਰਾਜਾ ਲੈ ਕੇ ਖੰਡਾ ਬਾਰ ਦੇ ਵਿੱਚ ਖੜਾ ਹੈ। ਰੂਪਾ ਬਾਈ ਨੂੰ ਕਹਿੰਦਾ ਆਈ ਨੂੰ ਪੁੱਛਾਂਗੇ ਵੀ ਕਿੱਥੋਂ ਆਈ ਹੈ। ਉਧਰ ਰੂਪਾ ਬਾਈ ਵੀ ਡਰਦੀ ਹੈ ਵੀ ਪਤਾ ਨਹੀਂ ਰਾਜਾ ਅੱਜ ਮੈਨੂੰ ਮਾਰ ਹੀ ਨਾ ਦੇਵੇ। ਤਾਂ ਰੂਪਾ ਬਾਈ ਡਰਦੀ ਹੈ, ਉਹ ਗੁਰੂ ਹੁਕਮ ਦਾ ਕਹਿੰਦੇ ਆ ਉਹਨੂੰ, ਕਹਿੰਦੇ ਰੂਪਾ ਤੂੰ ਡਰਨਾ, ਜਾਂ ਜਿਵੇਂ ਤੂੰ ਮੂੰਹ ਦੇ ਵਿੱਚੋਂ ਬਚਨ ਕਰ ਦੇਂਗੀ ਤੇਰਾ ਉਵੇਂ ਸੱਤ ਕਰ ਦਿਆਂਗੇ। ਬੋਲ ਸੱਚੇ ਦਰਬਾਰ ਕੀ। ਸੱਤ ਕਰ ਦਿਆਂਗੇ ਰੂਪਾ, ਤੂੰ ਜਾ ਘਰੇ ਚਲੀ ਜਾ। ਤੇ ਜਦੋਂ ਰੂਪਾ ਬਾਈ ਘਰੇ ਆਉਂਦੀ ਹੈ, ਰਾਜਾ ਕੀ ਕਹਿੰਦਾ ਹੈ ਤੇ ਰੂਪਾ ਬਾਈ ਕੀ ਕਹਿੰਦੀ ਹੈ, ਪ੍ਰੇਮ ਭਾਵ ਦੇ ਨਾਲ ਸਰਵਣ ਕਰਨਾ ਜੀ। ਉਹ ਸਮਾਪਤੀ ਤੋਂ ਬਾਅਦ ਰੂਪਾ ਘਰ ਹੀ ਆਈ ਸੀ, ਗੁੱਸੇ ਵਿੱਚ ਹੋ ਕੇ ਰਾਜੇ ਨੇ ਬੁਲਾਈ ਸੀ। ਸਮਾਪਤੀ ਤੋਂ ਬਾਅਦ ਰੂਪਾ ਘਰ ਹੀ ਆਈ।
ਸੀ, ਗੁੱਸੇ ਵਿੱਚ ਹੋ ਕੇ ਰਾਜੇ ਨੇ ਬੁਲਾਈ ਸੀ। ਚਾਰੇ ਪਾਸੇ ਕਹਿਣ ਲੱਗਿਆ ਪਹਿਰੇ ਲੱਗੇ ਸੀ, ਤੂੰ ਕਿਵੇਂ ਗਈ ਟੱਪ ਨੀ? ਸਾਰੀ ਹੋ ਗਈ ਰਾਤ ਤੈਨੂੰ ਰਹੇ ਭਾਲਦੇ, ਤੂੰ ਕਿੱਥੋਂ ਆਈ ਦੱਸ ਨੀ। ਸਾਰੀ ਹੋ ਗਈ ਰਾਤ ਤੈਨੂੰ ਰਹੇ ਭਾਲਦੇ, ਤੂੰ ਕਿੱਥੋਂ ਆਈ ਦੱਸ ਨੀ। ਤਾਂ ruppa bhai ਕੀ ਕਹਿੰਦੀ ਹੈ? ਹੁਕਮ ਗੁਰੂ ਨੂੰ ਯਾਦ ਕਰਦੀ ਹੈ। ਓਏ ਹੁਕਮ ਗੁਰੂ ਨੂੰ ਰੂਪਾ ਯਾਦ ਕਰਕੇ ਚਰਨਾਂ 'ਚ ਖੜ ਗਈ ਧਿਆਨ ਧਰ ਕੇ। ਹਾਂ, ਹੁਕਮ ਗੁਰੂ ਨੂੰ ਰੂਪਾ ਯਾਦ ਕਰਕੇ ਚਰਨਾਂ 'ਚ ਖੜ ਗਈ ਧਿਆਨ ਧਰ ਕੇ। ਪਿੰਨੀਆਂ ਤੋਂ ਫੁੱਲਾਂ ਦੇ ਬਣਾ ਕੇ ਹਾਰ ਜੀ ਗੁਰੂ ਮਿਹਰ ਕਰਕੇ। ਬਾਗਾਂ ਵਿੱਚੋਂ ਲਿਆਈਆਂ ਮੈਂ ਹਾਰ ਗੁੰਦ ਕੇ ਵੇ ਆਈ ਸ਼ਹਿਰ ਕਰਕੇ। ਬਾਗਾਂ ਵਿੱਚੋਂ ਲਿਆਈਆਂ ਮੈਂ ਹਾਰ ਗੁੰਦ ਕੇ ਆਈ ਸ਼ਹਿਰ ਕਰਕੇ। ਤਾਂ ਰਾਜਾ ਉਹਦੇ ਪੈਰਾਂ ਕੰਨੀ ਤਾਂ ਨਿਗਾਹ ਨਹੀਂ ਮਾਰਦਾ ਵੀ ਜੁੱਤੀ ਉਹਦੇ ਪੈਰਾਂ 'ਚ ਹੀ ਪਾਈ ਹੈ। ਉਹਨੂੰ ਪੁੱਛਦਾ, ਕੀ ਪੁੱਛਦਾ ਹੈ? ਉਹ ਪੈਰ ਵਾਲੀ ਜੁੱਤੀ ਤੇਰੀ ਕਿੱਥੇ ਰਾਣੀਏ, ਮਿਸ਼ਰੀ ਬਦਾਮ ਨੀ ਤੂੰ ਖੋਪਾ ਖਾਣਗੇ। ਉਹ ਪੈਰ ਵਾਲੀ ਜੁੱਤੀ ਤੇਰੀ ਕਿੱਥੇ ਰਾਣੀਏ, ਮਿਸ਼ਰੀ ਬਦਾਮ ਨੀ ਤੂੰ ਖੋਪਾ ਖਾਣਗੇ। ਥਾਲੀ ਵਿੱਚ ਦੱਸ ਕੀ ਲੁਕੋਈ ਫਿਰਦੀ ਸੀ, ਉਹ ਵੀ ਬੋਲ ਸੱਚ ਨੀ। ਸਾਰੀ ਹੋ ਗਈ ਰਾਤ ਤੈਨੂੰ ਰਹੇ ਭਾਲਦੇ, ਤੂੰ ਕਿੱਥੋਂ ਆਈ ਦੱਸ ਨੀ। ਸਾਰੀ ਹੋ ਗਈ ਰਾਤ ਤੈਨੂੰ ਰਹੇ ਭਾਲਦੇ, ਕਿੱਥੋਂ ਆਈ ਦੱਸ ਨੀ। ਤਾਂ ruppa bhai ਕੀ ਕਹਿੰਦੀ ਹੈ? ਉਹ ਪੈਰ ਵਾਲੀ ਜੁੱਤੀ ਮੇਰੇ ਪਾਈ ਹੋਈ ਐ, ਹੱਥੀਂ ਜਿਹੜੀ ਤੇਰੇ ਤੋਂ ਮੰਗਾਈ ਹੋਈ ਐ। ਉਹ ਪੈਰ ਵਾਲੀ ਜੁੱਤੀ ਮੇਰੇ ਪਾਈ ਹੋਈ ਐ, ਹੱਥੀਂ ਜਿਹੜੀ ਤੇਰੇ ਤੋਂ ਮੰਗਾਈ ਹੋਈ ਐ। ਥਾਲੀ ਉੱਤੋਂ ਵੇਖ ਲੈ ਰੁਮਾਲ ਦਾ ਪੱਲਾ ਵੇ ਭਾਵੇਂ ਪਰਾਂ ਕਰ ਬਾਗਾਂ ਵਿੱਚੋਂ ਲਿਆਈ ਆਂ ਮੈਂ ਹਾਰ ਗੁੰਦ ਕੇ ਵੇ ਆਈ ਸ਼ਹਿਰ ਕਰਕੇ, ਬਾਗਾਂ ਵਿੱਚੋਂ ਲਿਆਈ ਆਂ ਮੈਂ ਹਾਰ ਗੁੰਦ ਕੇ ਆਈ ਸ਼ਹਿਰ ਕਰਕੇ। ਉਹ ਕਹਿੰਦਾ ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਐ। बड़ा हुआ तो क्या हुआ जैसे पेड़ खजूर, पंछी को छाया नहीं फल लागे अति अदूर। ਤਾਂ ਫਿਰ ਕਿਵੇਂ ਮਾਨ ਤੋੜਿਆ ਰਾਜੇ ਦਾ? ਔਰ ਰੌਣੀ ਰਾਮਾ ਨੀਵਿਆਂ ਚ ਰੱਬ ਵਸਦਾ, ਹੋ ਗਿਆ ਨਖਾਰਾ ਅੱਜ ਝੂਠ ਸੱਚ ਦਾ। ਔਰ ਰੌਣੀ ਰਾਮਾ ਨੀਵਿਆਂ ਚ ਰੱਬ ਵਸਦਾ, ਹੋ ਗਿਆ ਨਖਾਰਾ ਅੱਜ ਝੂਠ ਸੱਚ ਦਾ। ਰੂਪਾਂ ਗਈ ਜਿੱਤ ਰਾਜਾ ਗਿਆ ਹਾਰ ਜੀ, ਰੂਪਾਂ ਗਈ ਜਿੱਤ ਰਾਜਾ ਗਿਆ ਹਾਰ ਜੀ। ਸੰਗਤਾਂ ਦੇ ਵੇਖੋ ਹੁਣ ਜਾਂਦਾ ਨਾਲ, ਸੰਗਤ ਕਰਨ ਹੁਣ ਜਾਂਦਾ ਨਾਲ, ਸੰਗਤਾਂ ਦੇ ਵੇਖੋ ਹੁਣ ਜਾਂਦਾ ਨਾਲ ਜੀ, ਸੰਗਤ ਕਰਨ ਹੁਣ ਵੇਖ ਨਾਲ ਜੀ। ਬੋਲੀਏ ਸੱਚੇ ਦਰਬਾਰ ਕੀ, ਬੋਲ ruppa bhai ਕੀ, ਬੈਠੀ ਹੋਈ ਸਾਧ ਸੰਗਤ ਕੀ। ਤਾਂ ਇਸ ਤਰ੍ਹਾਂ ਰੂਪਾ ਬਾਈ ਨੇ ਫਿਰ ਉਹ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਬਾਗਾਂ ਦੇ ਵਿੱਚ ਹੀ ਦਰਸ਼ਨ ਕਰਾਤੇ, ਥਾਲੀ ਦੇ ਵਿੱਚ ਹੀ ਬਾਗਾਂ ਦੇ ਦਰਸ਼ਨ ਕਰਾਤੇ ਸਤਿਗੁਰਾਂ ਨੇ। ਤੇ ਜੁੱਤੀ ਉਹ ਜਿਹੜਾ ਲੱਕੜ ਦਾ ਕਲਪੂਤ ਚੱਕ ਕੇ ਆਉਂਦਾ ਸੀ ਨਾ ਘਰੋਂ, ਕਹਿੰਦੀ ਮਹਾਰਾਜ ਇਹ ਤਾਂ ਤੁਸੀਂ ਕਿਸੇ ਦਾ ਚੱਕ ਕੇ ਲਿਆਏ ਹੋ, ਫੜਾ ਕੇ ਆਓ ਕਿਸੇ ਗਰੀਬ ਦਾ। ਫਿਰ ਉੱਥੇ ਕਿਹਾ ਰੌਣੀ ਰਾਮਾ ਨੀਵਿਆਂ ਚ ਰੱਬ ਵਸਦਾ, ਹੋ ਗਿਆ ਨਖਾਰਾ ਅੱਜ ਝੂਠ ਸੱਚ ਦਾ। ਰੂਪਾਂ ਗਈ ਜਿੱਤ ਰਾਜਾ ਗਿਆ ਹਾਰ ਜੀ, ਸੰਗਤਾਂ ਦੇ ਵੇਖੋ ਹੁਣ ਜਾਂਦਾ ਨਾਲ ਜੀ। ਫਿਰ ਤੁਹਾਡੇ ਵਾਂਗੂ ਸਰੋਤਾ ਬਣ ਗਿਆ। ਗੁਮਾਨ ਟੁੱਟਿਆ ਨਾ ਰਾਜੇ ਦਾ। ਹੋ ਤੂੰ ਬੈਠਾ ਬਣ।